ਆਪਣੇ ਪੰਜਾਬ ਦੇ ਵਿੱਚ ਤਿੰਨ ਕਿਸਮਾਂ ਨੇ ਜੀ।
ਬਸ ਤਿੰਨ ਕਿਸਮਾਂ?
ਸਿਰਫ ਤਿੰਨ ਕਿਸਮਾਂ ਨੇ ਜੀ।
ਅੱਛਾ,
ਜੇ ਕੋਈ ਚੌਥੀ ਸਾਬਤ ਕਰਦਾ ਤਾਂ ਸਾਡਾ ਤਾਂ ਅਸੀਂ ਜਵਾਬਦੇਹ ਹਾਂ ਜੀ।
ਠੀਕ ਹੈ।
ਦੋ ਤਾਂ ਮੌਜੂਦ ਨੇ ਆਪਣੇ ਕੋਲ, ਇੱਕ ਜਿਹੜਾ ਰਸਲ ਵੈਪਰ ਹੈ ਉਹ ਜੀਰਕਪੁਰ ਚੰਡੀਗੜ੍ਹ ਦੇ ਵਿੱਚ ਪਾਇਆ ਜਾਂਦਾ। ਸਭ ਤੋਂ ਖਤਰਨਾਕ ਸੱਪ, ਸਾਇਲੈਂਟ ਕਿਲਰ, ਜੋ ਬਿਸਤਰ ਤੇ ਚੜ੍ਹ ਕੇ ਬਾਈਟ ਕਰਦਾ ਜੀ, ਉਹ ਵੀ ਆਪਣੇ ਕੋਲ ਮੌਜੂਦ ਹੈ।
ਕਰੈਕਟ। ਅੱਛਾ।
ਪਲਕਾਂ ਆਪਣੇ ਆਪ ਗਿਰਨੀਆਂ ਸ਼ੁਰੂ ਹੋ ਜਾਂਦੀਆਂ ਨੇ, ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ, 2-2.5 ਘੰਟੇ ਦੇ ਵਿੱਚ ਵਿੱਚ ਵੈਂਟੀਲੇਟਰ ਚਾਹੀਦਾ ਬੰਦੇ ਨੂੰ, ਨਹੀਂ ਜ਼ਿੰਦਗੀ ਮੁਸ਼ਕਲ ਹੈ
25 ਸਾਲ ਚ ਕਿੰਨੇ ਸੱਪ ਤੁਸੀਂ ਫੜ ਚੁੱਕੇ ਹੋਵੋਗੇ?
ਜੀ।
ਵੀ ਇਹ ਤਾਂ ਜੀ ਜੋੜਾ ਮੈਂ ਫੜਿਆ, ਇਹ ਮਤਲਬ ਇਹ ਅਗਰ ਤੁਸੀਂ ਮੈਨੂੰ ਪੈਸੇ ਨਾ ਦਿੱਤੇ ਤਾਂ ਪਤਾ ਨਹੀਂ ਤੁਹਾਡਾ ਕੀ ਹੋ ਜਾਊਗਾ। ਉਹ ਡਰਦੇ ਮਾਰੇ ਨੇ 11,000 ਦਿੱਤਾ ਤੇ ਬਾਅਦ ਚ ਮੈਨੂੰ ਉਲਾਂਭਾ ਦਿੱਤਾ ਕਿ ਤੂੰ ਇਹੋ ਜਿਹੇ ਬੰਦੇ ਬਾਰੇ ਮਿਲਾਤਾ ਸਾਨੂੰ।
ਤੁਸੀਂ ਬੈਠੇ ਹੋ ਜੀ, ਅਸੀਂ ਸਵੇਰੇ ਆਵਾਂਗੇ, ਇਦਾਂ ਦੀ ਕੋਈ ਸਿਚੁਏਸ਼ਨ ਨਹੀਂ। ਜੇ ਰਾਤ ਨੂੰ 1 ਵਜੇ ਕਾਲ ਆਈ ਹੈ ਤਾਂ ਜਿੰਨੇ ਕੁ ਕਿਲੋਮੀਟਰ ਹੈ ਉਸੇ ਹਿਸਾਬ ਨਾਲ 10-15 ਮਿੰਟਾਂ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰੀਦੀ
ਹਾਂ। ਕਿਉਂਕਿ ਡਾਕਟਰ ਕੋਲ ਜਾਣ ਨੂੰ ਦੇਖੋ ਘੰਟਾ, 2 ਘੰਟੇ, 3 ਘੰਟੇ ਵੀ ਲੱਗ ਸਕਦੇ ਆ। ਬੱਚੇ ਨੂੰ, ਬਜ਼ੁਰਗ ਨੂੰ, ਕਿਸੇ ਨੂੰ ਵੱਢ ਲਿਆ ਤੇ ਉਹ ਪਹਿਲ ਦੇ ਆਧਾਰ ਤੇ ਕੀ ਕਰੇ ਤਾਂ ਜੋ ਉਹਦੀ ਜਾਨ ਬਚਾਈ ਜਾ ਸਕੇ?
ਜੀ। ਜੇ ਸੱਪ ਦੀ ਬਾਈਟ ਹੋ ਗਈ,
ਸਾਹਮਣੇ ਦੇਖਿਓ।
ਐਦਾਂ ਰੱਖਣਾ ਜੀ ਹੱਥ ਉਠਾ ਕੇ, ਘਬਰਾਉਣਾ ਨਹੀਂ।
ਠੀਕ ਹੈ। ਜੀ।
ਜੋ ਜਿਹੜੇ ਦਾ ਸਰਕਾਰੀ ਹਸਪੀਟਲ ਦੇ ਵਿੱਚ ਬੰਦਾ ਪਹੁੰਚ ਗਿਆ ਜੀ, ਮਤਲਬ ਹੀ ਨਹੀਂ ਉਹਦੇ ASV anti snake venom ਸ਼ੁਰੂ ਹੋ ਗਿਆ ਤਾਂ ਜ਼ਹਿਰ ਦਾ ਅਸਰ ਖਤਮ ਹੋਣਾ ਸ਼ੁਰੂ ਹੋ ਗਿਆ ਨਾਲ ਦੀ ਨਾਲ।
ਜੀ।
ਤੇ ਪਿੰਡਾਂ 'ਚ ਕਹਿੰਦੇ ਕਾਲਾ ਕੌਡੀਆਂ ਵਾਲਾ, ਇਹ ਗਾਲ ਵੀ ਕੱਢੀ ਜਾਂਦੀ ਸੀ ਜੀ, ਤੇਰੇ ਲੜ ਜੇ ਕਾਲਾ ਕੌਡੀਆਂ ਵਾਲਾ, ਉਹ ਇਹੀ ਸ਼ਖਸ ਹੈ ਜੀ।
ਕਾਲਾ ਕੋਡੀਆਂ ਵਾਲਾ। ਹਾਂ ਹਾਂ ਹਾਂ।
ਜਦੋਂ ਫਣ ਚੱਕ ਕੇ ਖੜ ਜਾਂਦਾ ਨਾ ਜੀ, ਫਿਰ ਚਾਹੇ ਡਾਂਗ ਲੈ ਕੇ ਕੀ ਬੰਦਾ ਪਿਸਤੌਲ ਲੈ ਕੇ ਵੀ ਅੱਜ ਇਹਨੂੰ ਕੋਈ ਡਰ ਨਹੀਂ ਬੰਦੇ ਤੋਂ ਜੀ।
Arth TV Punjab ਦੇਖ ਰਹੇ ਹੋ, ਮੈਂ ਹਾਂ anuragsharma। ਦੋਸਤੋ, ਜਦੋਂ ਅਸੀਂ ਕਦੇ ਘਰ 'ਚ, ਖੇਤ 'ਚ, ਕਿਤੇ ਬਾਹਰ ਸੱਪ ਦੇਖ ਲੈਂਦੇ ਹਾਂ ਤਾਂ ਅਸੀਂ ਇੱਕਦਮ ਡਰ ਜਾਂਦੇ ਹਾਂ। ਅੱਜ ਨਾਗ ਪੰਚਮੀ ਵੀ ਹੈ, ਇਸ ਕਰਕੇ ਵਿਸ਼ੇਸ਼ ਐਪੀਸੋਡ ਤਿਆਰ ਕੀਤਾ ਹੈ। ਸੱਪ ਦੇਖ ਕੇ ਡਰਨ ਦੀ ਲੋੜ ਨਹੀਂ, ਕਿਉਂਕਿ ਉਹ ਤੁਹਾਡੇ ਤੋਂ ਡਰਦਾ। ਪੰਜਾਬ ਦੇ ਵਿੱਚ ਕਿੰਨੇ ਕਿਸਮ ਦੇ ਸੱਪ ਨੇ, ਕਿੰਨੇ ਜ਼ਹਿਰੀਲੇ ਨੇ, ਕਿਸ ਨਾਲ ਡੰਗਣ ਨਾਲ ਮੌਤ ਹੁੰਦੀ ਹੈ, ਇਹ ਸਾਰੇ ਸਵਾਲਾਂ ਦੇ ਅੱਜ ਤੁਹਾਨੂੰ ਮੈਂ ਜਵਾਬ ਦਿਆਂਗਾ, ਕਿਉਂਕਿ ਮੇਰੇ ਨਾਲ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੱਕ ਅਜਿਹੀ ਸ਼ਖਸੀਅਤ ਮੌਜੂਦ ਹੈ ਜਿਨ੍ਹਾਂ ਨੇ ਹਜ਼ਾਰਾਂ ਲੋਕਾਂ ਦੀ ਜਾਨ ਬਚਾਈ ਹੈ ਸੱਪ ਫੜ ਕੇ। ਉਹ ਬਿਲਕੁਲ ਵੀ ਨਹੀਂ ਡਰਦੇ, ਪੂਰੀ ਨੌਲੇਜ ਰੱਖਦੇ ਹੈ ਤੇ ਸੱਪ ਨੂੰ ਲੋਕਾਂ ਦੇ ਘਰਾਂ ਚੋਂ, ਖੇਤਾਂ ਚੋਂ, ਦੁਕਾਨਾਂ ਚੋਂ ਫੜ ਕੇ ਐਸੀ ਥਾਂ ਤੇ ਛੱਡਦੇ ਆ ਜਿੱਥੇ ਉਹ ਕਿਸੇ ਦਾ ਨੁਕਸਾਨ ਨਾ ਕਰੇ। ਇੱਕ ਹੋਰ ਖਾਸ ਗੱਲ, ਉਹ ਕਦੇ ਸੱਪ ਦਾ ਵੀ ਨੁਕਸਾਨ ਨਹੀਂ ਕਰਦੇ। ਇਹ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਜਦੋਂ ਕਦੇ ਤੁਸੀਂ ਸੱਪ ਦੇਖੋ ਤਾਂ ਪ੍ਰਿਤਪਾਲ ਨੂੰ ਯਾਦ ਕਰ ਲਿਓ ਜਾਂ ਉਸ ਨੂੰ ਛੱਡ ਦਿਓ, ਉਸ ਨੂੰ ਮਾਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਮਾਰਨਾ ਨਹੀਂ ਚਾਹੀਦਾ, ਉਹ ਵੀ ਬੇਜ਼ਬਾਨ ਜੀਵ ਹੈ। ਸੋ ਮੈਂ ਗੱਲਬਾਤ ਕਰੂੰਗਾ, ਮੇਰੇ ਨਾਲ ਅੱਜ ਪ੍ਰਿਤਪਾਲ ਜੀ ਮੌਜੂਦ ਨੇ। ਭਾਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਤੱਕ ਹਜ਼ਾਰਾਂ ਲੋਕਾਂ ਦੀ ਤੇ ਹਜ਼ਾਰਾਂ ਸੱਪਾਂ ਦੀ ਜਾਨ ਬਚਾ ਚੁੱਕੇ ਹੋ।
Thank you ਜੀ, thank ਬਿਲਕੁਲ ਜੀ ਸਰ।
ਮੇਰਾ ਨਾ ਇੱਕ ਵੱਡਾ ਸਵਾਲ ਹੈ, ਮੇਰਾ ਨਹੀਂ ਸਾਡੇ ਸਾਰੇ ਦਰਸ਼ਕਾਂ ਦਾ ਸਵਾਲ ਹੋਣਾ, ਪਰ ਜਿਹੜਾ ਪੰਜਾਬ ਦੀ ਮੈਂ ਗੱਲ ਕਰ ਲਾਂ ਤਾਂ ਪੰਜਾਬ ਦੇ ਵਿੱਚ ਕਿੰਨੀਆਂ ਕਿਸਮਾਂ ਨੇ ਸੱਪ ਦੀਆਂ?
ਜੀ ਜੀ ਜੀ।
ਆਪਣੇ ਪੰਜਾਬ ਦੇ ਵਿੱਚ ਤਿੰਨ ਕਿਸਮਾਂ ਨੇ ਜੀ।
ਬਸ ਤਿੰਨ ਕਿਸਮਾਂ?
ਸਿਰਫ ਤਿੰਨ ਕਿਸਮਾਂ ਨੇ ਜੀ।
ਅੱਛਾ।
ਜੇ ਕੋਈ ਚੌਥੀ ਸਾਬਤ ਕਰਦਾ ਤਾਂ ਸਾਡਾ ਅਸੀਂ ਜਵਾਬਦੇਹ ਹਾਂ ਜੀ।
ਸਭ ਤੋਂ ਵੱਡਾ ਭੁਲੇਖਾ ਤਾਂ ਪ੍ਰਿਤਪਾਲ ਜੀ ਨੇ ਇਹੀ ਕੱਢਤਾ। ਲੋਕ ਕਹੀ ਜਾਂਦੇ ਆ ਜੀ 1000 ਕਿਸਮ ਦੇ ਸੱਪ ਹੈ, 100 ਕਿਸਮ ਦੇ ਸੱਪ ਹੈ, ਤਿੰਨ ਕਿਸਮ ਦੇ ਸੱਪ ਹੈ ਪ੍ਰਿਤਪਾਲ ਜੀ ਕਹਿ ਰਹੇ ਆ। ਇਹਨਾਂ ਨੇ ਜ਼ਿੰਦਗੀ ਲਾਈ ਹੈ ਸੱਪਾਂ ਦੀ ਰਿਸਰਚ ਦੇ ਵਿੱਚ। ਤਿੰਨ ਕਿਸਮ ਦੇ ਆ, ਚੌਥੀ ਕਿਸਮ ਦਾ ਜੇਕਰ ਕੋਈ ਹੋਏਗਾ ਤਾਂ ਕਹਿੰਦੇ ਮੈਂ ਕੰਮ ਹੀ ਛੱਡ ਦੇਣਾ, ਮੁੜ ਕੇ ਮੈਂ ਕੰਮ ਹੀ ਨਹੀਂ ਕਰਨਾ। ਤਿੰਨ ਕਿਸਮਾਂ ਵੀ ਦੱਸ ਦਿਓ ਯਾਰ।
ਜਿਹਦੇ ਵਿੱਚ ਦੋ ਤਾਂ ਅਸੀਂ ਤੁਹਾਨੂੰ ਦਿਖਾਵਾਂਗੇ ਜੀ।
ਠੀਕ ਹੈ।
ਦੋ ਤਾਂ ਮੌਜੂਦ ਨੇ ਆਪਣੇ ਕੋਲ। ਇੱਕ ਜਿਹੜਾ ਰਸਲ ਵੈਪਰ ਹੈ, ਉਹ ਜੀਰਕਪੁਰ ਚੰਡੀਗੜ੍ਹ ਦੇ ਵਿੱਚ ਪਾਇਆ ਜਾਂਦਾ ਜੀ। ਆਪਣੇ ਇੱਧਰ ਨਹੀਂ।
ਰਸਲ ਵੈਪਰ ਕਹਿੰਦੇ ਬਹੁਤ ਜ਼ਿਆਦਾ ਜ਼ਹਿਰੀਲਾ ਸੱਪ ਹੁੰਦਾ।
ਇਹਨਾਂ ਦੇ ਮੁਕਾਬਲੇ ਹੀ ਹੁੰਦਾ ਜੀ।
ਅੱਛਾ।
ਮਤਲਬ ਕਿ ਜ਼ਹਿਰੀਲਾ ਸੱਪ ਹੁੰਦਾ, ਉਹ ਜੀਰਕਪੁਰ ਚੰਡੀਗੜ੍ਹ ਦੇ ਵਿੱਚ ਪਾਇਆ ਜਾਂਦਾ ਹੈ।
ਹਾਂ ਹਾਂ
ਜਿਹੜੀਆਂ ਦੋ ਹੋਰ ਜਾ ਰਹੀਆਂ ਆਪਣੀ ਪੰਜਾਬ ਦੇ ਵਿੱਚ ਜ਼ਹਿਰੀਲੀਆਂ ਕਿਸਮਾਂ ਨੇ, ਉਹ ਸਾਡੇ ਕੋਲ ਇਸ ਟਾਈਮ ਮੌਜੂਦ ਨੇ ਜੀ।
ਕਿਹੜੀਆਂ ਕਿਹੜੀਆਂ ਜੀ ਉਹ?
ਆਪਣੇ ਕੋਲ ਕੋਬਰਾ ਪਿਆ ਜੀ ਤੇ ਕਾਮਨ ਕਰੈਤ, ਇੰਡੀਆ ਦਾ ਸਭ ਤੋਂ ਖਤਰਨਾਕ ਸੱਪ, ਸਾਇਲੈਂਟ ਕਿਲਰ, ਜੋ ਬਿਸਤਰ ਤੇ ਚੜ੍ਹ ਕੇ ਬਾਈਟ ਕਰਦਾ ਜੀ, ਉਹ ਵੀ ਆਪਣੇ ਕੋਲ ਮੌਜੂਦ ਹੈ।
ਅੱਛਾ, ਬਿਸਤਰ ਤੇ ਚੜ੍ਹ ਜਾਂਦਾ?
ਬਿਲਕੁਲ, ਬਿਸਤਰ ਤੇ ਚੜ੍ਹ ਕੇ ਹੀ ਬਾਈਟ ਕਰਦਾ ਜੀ।
ਮੈਂ ਸੁਣਿਆ ਕਹਿੰਦੇ ਸੱਪ ਮੰਜੇ ਤੇ ਚੜ੍ਹ ਨਹੀਂ ਸਕਦਾ।
ਨਹੀਂ ਜੀ ਨਹੀਂ, ਜਿੰਨੀ ਜਿੰਨੀ ਵੀ ਬਾਈਟ ਹੋਈ ਅੱਜ ਤੱਕ ਅਸੀਂ ਦੇਖੀ ਹੈ, ਸਿਰਫ ਓਨਲੀ ਉਹਨੇ ਬਿਸਤਰ ਤੇ ਹੀ ਕੀਤੀ ਹੈ। ਰਾਤ ਨੂੰ ਉਹ ਮੂਵਮੈਂਟ ਕਰਦਾ ਜੀ, 9 ਤੋਂ 10 ਵਜੇ, 11 ਵਜੇ ਦੇ ਵਿੱਚ ਵਿੱਚ ਇਨਸਾਨ ਦੇ ਨਾਲ ਹੀ ਜਾ ਕੇ ਪੈ ਜਾਂਦਾ, ਤਾਂ ਫਿਰ ਇੱਥੇ ਗਰਦਨ ਦੇ ਲਾਗੇ ਉਹ ਬਾਈਟ ਕਰਦਾ, ਜਿਹਦਾ 2 ਘੰਟੇ ਕੋਈ ਲੱਛਣ ਨਹੀਂ। 2 ਘੰਟਿਆਂ ਬਾਅਦ ਪੇਟ 'ਚ ਦਰਦ ਹੁੰਦਾ ਸ਼ੁਰੂ, ਪਲਕਾਂ ਆਪਣੇ ਆਪ ਗਿਰਨੀਆਂ ਸ਼ੁਰੂ ਹੋ ਜਾਂਦੀਆਂ ਨੇ, ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ। 2-2.5 ਘੰਟੇ ਦੇ ਵਿੱਚ ਵਿੱਚ ਵੈਂਟੀਲੇਟਰ ਚਾਹੀਦਾ ਬੰਦੇ ਨੂੰ, ਨਹੀਂ ਜ਼ਿੰਦਗੀ ਮੁਸ਼ਕਲ ਹੈ ਜੀ।
ਪ੍ਰਿਤਪਾਲ ਜੀ, ਬੜੀ ਨੌਲੇਜ ਹੈ ਤੁਹਾਨੂੰ, ਇਹ ਕਿਵੇਂ ਤੁਸੀਂ ਇਸ ਲਾਈਨ 'ਚ ਪੈ ਗਏ? ਖਤਰਨਾਕ ਜਿਹਾ ਕੰਮ ਲੱਗਦਾ। ਸੱਪ ਨੂੰ ਦੇਖ ਕੇ ਤਾਂ ਚੰਗੇ ਤੋਂ ਚੰਗਾ ਯੋਧਾ ਪਰਾਂ ਹੋ ਜਾਂਦਾ ਤੇ ਤੁਸੀਂ ਸੱਪ ਨੂੰ ਦੇਖ ਕੇ ਉੱਥੇ ਪਹੁੰਚਦੇ ਉਹਨੂੰ ਫੜਨ ਵਾਸਤੇ। ਕਿਵੇਂ ਤੁਸੀਂ ਇਸ ਲਾਈਨ 'ਚ ਪਏ ਤੇ ਕਿਵੇਂ ਕੰਮ ਸਿੱਖਿਆ?
ਇੱਕ ਅਸੀਂ ਨਾ ਆਯੁਰਵੈਦਿਕ ਦਾ ਕੰਮ ਸਿੱਖਣ ਵਾਸਤੇ ਕਿਸੇ ਬੰਦੇ ਕੋਲ ਰਹਿੰਦੇ ਹੁੰਦੇ ਸੀ। ਤਕਰੀਬਨ ਤਕਰੀਬਨ ਉੱਥੇ ਹਰ ਰੋਜ਼ ਹੀ ਇੱਕ ਚੈੱਕਡ ਕਿਲਵੇ ਇੱਕ ਸੱਪ ਹੁੰਦਾ ਜੋ ਕਿ ਨਾਨ ਵੈਨਮ ਹੁੰਦਾ, ਉਹ ਚ ਪੋਇਜ਼ਨ ਨਹੀਂ ਹੁੰਦਾ। ਉਹ ਰੋਜ਼ ਹੀ ਆ ਜਾਂਦਾ ਸੀ, ਬਸ ਵੀ ਨਾ ਮਾਰੀ ਇਹਨੂੰ, ਕਦੇ ਡੱਬੇ 'ਚ ਪਾ ਲਿਆ, ਕਦੇ ਕਿਵੇਂ ਕਰ ਲਿਆ। ਉਹ ਦਿਨਾਂ ਤੋਂ ਅੱਜ ਇਹ ਦਿਨ ਆ ਗਏ ਜੀ, ਅੱਜ 25 ਸਾਲ ਹੋ ਚੁੱਕੇ ਨੇ।
ਮਤਲਬ ਉਹਨੇ ਤੁਹਾਡੀ ਪ੍ਰੈਕਟਿਸ ਕਰਾਤੀ?
ਬਿਲਕੁਲ ਬਿਲਕੁਲ ਜੀ।
25 ਸਾਲ 'ਚ ਕਿੰਨੇ ਸੱਪ ਤੁਸੀਂ ਫੜ ਚੁੱਕੇ ਹੋਵੋਗੇ?
ਤਕਰੀਬਨ ਜਿਹੜੇ ਜੁਲਾਈ ਅਗਸਤ ਦੇ ਮਹੀਨਾ ਹੁੰਦਾ ਜੀ, ਜ਼ਿਆਦਾ ਸੀਜ਼ਨ ਤਾਂ ਇਹੀ ਹੁੰਦਾ ਕਿ ਸਾਉਣ ਭਾਦਰੋਂ ਦਾ ਮਹੀਨਾ ਚੱਲ ਰਿਹਾ ਜੀ। ਲੋਕਾਂ ਨੇ ਖੇਤਾਂ ਦੇ ਵਿੱਚ ਝੋਨਾ ਲਾਤਾ ਜੀ ਤੇ ਇਹਨਾਂ ਦੇ ਜਿਹੜੀਆਂ ਖੱਡਾਂ ਨੇ ਉਹ ਪਾਣੀ ਭਰ ਜਾਂਦਾ ਤੇ ਫਿਰ ਲੋਕਾਂ ਦੇ ਘਰਾਂ ਵਿੱਚ ਆ ਜਾਂਦੇ ਨੇ। ਇਹ ਮਤਲਬ ਕਿ ਹਜ਼ਾਰਾਂ ਹੀ ਸੱਪ ਫੜ ਚੁੱਕੇ ਆ ਜੀ, ਕੋਈ ਗਿਣਤੀ ਮਿੰਤੀ ਨਹੀਂ ਹੈਗੀ।
ਬਿਲਕੁਲ ਜੀ, ਪ੍ਰਿਤਪਾਲ ਜੀ ਹਜ਼ਾਰਾਂ ਹੀ ਸੱਪ ਫੜ ਚੁੱਕੇ ਆ, ਕੋਈ ਗਿਣਤੀ ਨਹੀਂ ਹੈ, ਕੋਈ ਹਿਸਾਬ ਨਹੀਂ ਹੈ। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਜੇਕਰ ਤੁਹਾਡੇ ਨੇੜੇ ਤੇੜੇ ਕਿਤੇ ਵੀ ਤੁਹਾਨੂੰ ਸੱਪ ਦਿਖਦਾ, ਕਿਰਪਾ ਕਰਕੇ ਉਹਨੂੰ ਮਾਰੋ ਨਾ, ਡਰੋ ਨਾ। ਪ੍ਰਿਤਪਾਲ ਨੂੰ ਫੋਨ ਕਰ ਲਓ, ਅਸੀਂ ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਦੇ ਦਾਂਗੇ। ਇਹ ਵੀ ਸੇਵਾ ਕਰਦੇ ਆ, ਮਾੜਾ ਮੋਟਾ ਖਰਚਾ ਜੇ ਤੇਲ ਪਾਣੀ ਦਾ ਹੁੰਦਾ ਤੇ ਉਹ ਲੈਂਦੇ ਆ, ਬਹੁਤ ਜ਼ਿਆਦਾ ਫੀਸ ਨਹੀਂ ਲੈਂਦੇ। ਬਹੁਤ ਸਾਰੇ ਲੋਕ ਡਰਦੇ ਆ। ਫੀਸ ਤਾਂ ਕੋਈ ਨਹੀਂ ਹੈ ਨਾ?
ਪੱਕੀ ਫੀਸ ਕੋਈ ਨਹੀਂ ਜੀ।
ਹਾਂ,
ਇਹ ਨਹੀਂ ਆਪਾਂ 5100 ਲੈਣਾ ਹੈ, 4100 ਲੈਣਾ ਹੈ, ਐਦਾਂ ਕੁਛ ਨਹੀਂ ਜੀ।
ਇਹੋ ਜਿਹਾ ਕੁਛ ਨਹੀਂ।
ਜਿਹੋ ਜਿਹੀ ਸਾਡੀ ਮਿਹਨਤ ਹੁੰਦੀ, ਅਗਲਾ ਆਪਣੇ ਆਪ ਦੇ ਦਿੰਦਾ ਜੀ।
ਦੇ ਦਿੰਦਾ। ਤੇਲ ਵੀ ਫੂਕਦਾ, ਕਾਰ 'ਚ ਜਾਂਦੇ ਹੋ, ਤਿੰਨ ਬੰਦੇ ਚਾਰ ਬੰਦੇ ਜਾਂਦੇ ਹੋ, ਫਿਰ ਜਾਨ ਦਾ ਜੋਖਮ ਹੈ।
ਜ਼ਿੰਦਗੀ ਔਰ ਮੌਤ ਨਾਲ ਖੇਲਣਾ ਜੀ।
ਖੇਲਣਾ, ਠੀਕ ਹੈ ਜੀ, ਇਹ ਕੋਈ ਵੱਡੀ ਗੱਲ ਨਹੀਂ ਹੈ, ਲੋਕ ਇੰਨੇ ਪੈਸੇ ਦੇ ਵੀ ਦਿੰਦੇ ਆ ਬਜਾਏ ਉਹਨਾਂ ਲੋਕਾਂ ਤੋਂ ਜਿਹੜੇ ਡਰਾਮਾ ਕਰਦੇ ਆ। ਮੈਂ ਇੱਥੇ ਸਪਸ਼ਟ ਕਹਿ ਦੂੰਗਾ, ਕੁਝ ਲੋਕ ਮੇਰੇ ਇਸ ਗੱਲ ਨੂੰ ਮਾੜਾ ਕਹਿਣਗੇ, ਕੁਝ ਲੋਕ ਡਰਾਮਾ ਕਰਦੇ ਆ, ਕਹਿੰਦੇ ਆਪੇ ਸੱਪ ਲਿਆਂਦੇ ਆ, ਆਪੇ ਛੱਡ ਦਿੰਦੇ ਆ, ਫਿਰ ਆਪ ਫੜ ਫੁੜ ਕੇ ਪੈਸੇ ਬਹੁਤ ਮੰਗਦੇ ਆ, 5100 ਦੇ ਦਿਓ ਜੀ, 11,000 ਦੇ ਦਿਓ। ਇੱਕ ਵਾਕਿਆ ਮੇਰੇ ਦਿਮਾਗ ਦੇ ਵਿੱਚ ਆ ਰਿਹਾ, ਮੈਨੂੰ ਕਿਸੇ ਦੀ ਕਾਲ ਆਈ ਕਿ ਜੀ ਇੱਥੇ ਸਾਡੇ ਨਾ ਸੱਪ ਆ ਗਿਆ ਉਹਨਾਂ ਦੀ ਦੁਕਾਨ ਸੀਗੀ, ਕਹਿੰਦੇ ਸੱਪ ਵੜ ਗਿਆ ਜੀ, ਅਸੀਂ ਦੇਖ ਲਿਆ।
ਜੀ।
ਹੁਣ ਉਹ ਬੰਦੇ ਅੰਦਰ ਨਹੀਂ ਜਾ ਰਹੇ ਉਹਨਾਂ ਨੇ ਜੀ ਲੱਭ ਤੱਬ ਕੇ ਇੱਥੇ ਕਿਤੇ ਪਿੰਡ ਦੇ ਬਾਹਰ ਉਹ ਬੈਠੇ ਸੀ ਜੋਗੀ, ਉਹਨਾਂ ਨੇ ਇੱਕ ਜੋਗੀ ਬੁਲਾ ਲਿਆ ਜੀ, ਉਹਨੇ ਬੰਦੇ ਨੇ ਸੱਪ ਦੋ ਫੜ ਲਏ ਉਹਨੇ ਪਤਾ ਨਹੀਂ ਕਿਵੇਂ ਫੜੇ, ਮੈਂ ਨਹੀਂ ਜਾਣਦਾ, ਬਾਅਦ ਦੇ ਵਿੱਚ ਇਹ ਗੱਲ ਹੋਈ ਸਾਡੀ ਡਿਸਕਸ।
ਜੀ। ਜੀ।
ਕਹਿੰਦਾ ਉਹਨੇ ਅੜਿੱਕਾ ਪਾ ਲਿਆ ਵੀ ਮੈਂ ਤਾਂ 11,000 ਰੁਪਏ ਲੈ ਕੇ ਜਾਊਂਗਾ ਜੀ, ਇਹ ਸੱਪ ਜਿਹੜਾ ਹੈਗਾ ਪਤਾ ਨਹੀਂ ਕੋਡੀਆਂ ਵਾਲਾ ਸੀ ਕਿ ਕਿਹੜਾ ਸੀ, ਵੀ ਇਹ ਤਾਂ ਜੀ ਜੋੜਾ ਮੈਂ ਫੜਿਆ, ਇਹ ਮਤਲਬ ਇਹ ਅਗਰ ਤੁਸੀਂ ਮੈਨੂੰ ਪੈਸੇ ਨਾ ਦਿੱਤੇ ਤਾਂ ਪਤਾ ਨਹੀਂ ਤੁਹਾਡਾ ਕੀ ਹੋ ਜਾਊਗਾ। ਉਹ ਡਰਦੇ ਮਾਰੇ ਨੇ 11,000 ਦਿੱਤਾ ਤੇ ਬਾਅਦ ਚ ਮੈਨੂੰ ਲਾਂਭਾ ਦਿੱਤਾ ਕਿ ਤੂੰ ਇਹੋ ਜਿਹੇ ਬੰਦੇ ਬਾਰੇ ਮਿਲਾਤਾ ਸਾਨੂੰ। ਮੈਂ ਕਿਹਾ ਜੀ ਮੈਨੂੰ ਤਾਂ ਖੁਦ ਨਹੀਂ ਪਤਾ ਸੀ, ਮੈਨੂੰ ਤਾਂ ਕਦੇ ਮਿਲਿਆ ਸੀ ਤੇ ਉਹਨੇ ਮੈਨੂੰ ਦੱਸਿਆ ਸੀ, ਮੈਂ ਤੁਹਾਨੂੰ ਦੱਸਤਾ।
ਜਿਉਂ ਹੀ ਸਾਨੂੰ ਕਾਲ ਆਉਂਦੀ ਹੈ ਜੀ, ਅਸੀਂ ਬਿਲਕੁਲ ਇਸ ਤਰ੍ਹਾਂ ਹੀ ਜਾਂਦੇ ਹਾਂ ਜਿਵੇਂ ਤੁਹਾਡੇ ਸਾਹਮਣੇ ਖੜੇ ਹਾਂ ਜੀ।
ਜੀ,
ਸਾਡੇ ਕੋਲ ਕਿਸੇ ਪ੍ਰਕਾਰ ਦਾ ਕੋਈ ਝੋਲਾ, ਕੋਈ ਡੱਬਾ, ਕੋਈ ਪੇਟੀ ਕੁਝ ਨਹੀਂ ਹੁੰਦਾ ਜੀ। ਇੱਕ ਸਿਰਫ ਇਹ ਸਾਡੇ ਕੋਲ ਇਹ ਹੁੱਕ ਹੁੰਦੀ ਹੈ ਜੀ।
ਜੀ ਜੀ।
ਓਨਲੀ, ਹੋਰ ਕੁਝ ਨਹੀਂ ਹੁੰਦਾ ਜੀ।
ਅੱਛਾ, ਤੁਹਾਡਾ ਨੰਬਰ ਵੀ ਬੋਲ ਦਿਓ ਇੱਕ ਵਾਰ।
ਸਾਡਾ ਨੰਬਰ ਹੈਗਾ ਜੀ 9815116964, 9815116964, ਇਹ ਆਪਣਾ
ਇਹ ਨੰਬਰ ਨੋਟ ਕਰ ਲਓ ਯਾਰ, ਕਿਸੇ ਟਾਈਮ ਵੀ ਕਿਸੇ ਨੂੰ ਵੀ ਲੋੜ ਪੈ ਸਕਦੀ ਆ। ਦੋ ਆ ਪੇਟੀਆਂ ਸਾਡੇ ਕੋਲ ਹੈਗੀਆਂ, ਇੱਕ ਇਹ ਪੇਟੀ 'ਚ ਤਿੰਨ ਚਾਰ ਨਾਗ ਦੇਵਤਾ ਸੱਪ ਨੇ, ਇੱਕ ਉਧਰ ਨੇ।
ਚਾਰ ਕੋਬਰਾ ਨੇ ਜੀ।
ਪੰਜ ਸੱਪ ਅੱਜ ਅਸੀਂ ਰਿਲੀਫ ਕਰਾਂਗੇ ਬਸੰਤ ਪੰਚਮੀ ਨੂੰ। ਕੱਲ੍ਹ ਹੀ ਇਹਨਾਂ ਨੇ ਫੜੇ ਆ। ਇਹ ਕਹਿੰਦੇ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਸੱਪ ਬਹੁਤ ਨਿਕਲਦਾ, ਸਾਵਨ ਭਾਦੋ ਦਾ ਇਹ ਮਹੀਨਾ, ਝੋਨਾ ਵਗੈਰਾ ਲੱਗਦਾ, ਮੀਂਹ ਪੈਂਦੇ ਆ, ਖੱਡਾਂ ਭਰ ਜਾਂਦੀਆਂ ਤੇ ਸੱਪ ਬਾਹਰ ਆ ਜਾਂਦਾ। ਡਰੋ ਨਾ, ਘਬਰਾਓ ਨਾ, ਇਹਨਾਂ ਨੂੰ ਕਾਲ ਕਰ ਲਿਓ।
24 ਘੰਟੇ ਸਰਵਿਸ ਹੈ ਜੀ।
24 ਘੰਟੇ।
ਇਹ ਨਹੀਂ ਗਾ ਵੀ ਕਿਸੇ ਨੇ ਰਾਤ ਨੂੰ ਸਾਨੂੰ ਕਾਲ ਕਰਤੀ, ਤੁਸੀਂ ਬੈਠੇ ਹੋ ਜੀ, ਅਸੀਂ ਸਵੇਰੇ ਆਵਾਂਗੇ, ਇਦਾਂ ਦੀ ਕੋਈ ਸਿਚੁਏਸ਼ਨ ਨਹੀਂ।
ਹਾਂ
ਜੇ ਰਾਤ ਨੂੰ 1 ਵਜੇ ਕਾਲ ਆਈ ਹੈ ਤਾਂ ਜਿੰਨੇ ਕੁ ਕਿਲੋਮੀਟਰ ਹੈ ਉਸੇ ਹਿਸਾਬ ਨਾਲ 10-15 ਮਿੰਟਾਂ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰੀਦੀ ਹੈ।
ਹਾਂ, ਚਲੋ, ਬਹੁਤ ਉੱਤਮ ਸੇਵਾ ਜੀ। ਅਸੀਂ ਵੀ ਅੱਜ ਇਹਨਾਂ ਦਾ ਪ੍ਰੋਗਰਾਮ ਇਸੇ ਲਈ ਮੈਂ ਬਣਾ ਰਿਹਾ ਕਿ ਬਹੁਤ ਅੱਛਾ ਕੰਮ ਕਰਦੇ ਆ, ਬਿਨਾਂ ਲਾਲਚ ਤੋਂ ਕੰਮ ਕਰਦੇ ਆ। ਇੱਕ ਤਾਂ ਲਾਲਚ ਹੁੰਦਾ ਕਿਸੇ ਬੰਦੇ ਨੂੰ, ਮੈਂ ਉਸ ਬੰਦੇ ਨੂੰ ਤੁਹਾਨੂੰ ਪਤਾ ਮੈਂ ਪ੍ਰਮੋਟ ਨਹੀਂ ਕਦੇ ਵੀ ਕਰਦਾ। ਸੋ ਬਿਨਾਂ ਲਾਲਚ ਤੋਂ ਕੰਮ ਕਰਦੇ ਆ। ਅੱਜ ਪੰਜ ਸੱਪ ਅਸੀਂ ਛੱਡਾਂਗੇ, ਬਸੰਤ ਪੰਚਮੀ ਦਾ ਦਿਨ ਹੈ, ਇਹਨਾਂ ਨੇ ਅੱਜ ਦਾ ਦਿਨ ਚੁਣਿਆ ਵੀ ਇਹਨਾਂ ਨੂੰ ਬਚਾਇਆ ਵੀ ਜਾਵੇ।
ਨਾਗ ਪੰਚਮੀ, ਨਾਗ, ਅੱਜ ਨਾਗ ਸਾਲ ਬਾਅਦ ਦਿਨ ਆਉਂਦਾ ਜੀ।
ਨਾਗ ਪੰਚਮੀ, ਮਾਫੀ ਚਾਹਨਾ। ਹਾਂ
ਅੱਜ ਦੇ ਨਾਗ ਦੀ ਪੂਜਾ ਕੀਤੀ ਜਾਂਦੀ ਹੈ ਮੰਦਰਾਂ ਦੇ ਵਿੱਚ, ਤੇ ਅੱਜ ਬਹੁਤ ਹੀ ਇਸ ਜੋ ਇਹ ਮਤਲਬ ਕਿ ਆਪਣੇ ਕੋਲ ਕੋਬਰਾ ਨੇ, ਬਹੁਤ ਹੀ ਹਾਈ ਲੈਵਲ ਤੇ ਪੂਜਾ ਕੀਤੀ ਜਾਂਦੀ ਹੈ ਇਹਦੇ।
ਜੀ ਜੀ,
ਨਾਗ ਪੰਚਮੀ ਸਾਲ ਬਾਅਦ ਆਉਂਦਾ ਜੀ ਦਿਨ।
ਚਲੋ, ਇਹ ਤੁਸੀਂ ਵੀ ਅੱਜ ਛੱਡ ਰਹੇ ਹੋ।
ਬਿਲਕੁਲ, ਇਹਨਾਂ ਨੂੰ ਇਹਨਾਂ ਦੀ ਰੀਅਲ ਜ਼ਿੰਦਗੀ ਦੇ ਵਿੱਚ ਆਪਾਂ ਤੁਹਾਡੇ ਸਾਹਮਣੇ ਰਿਲੀਜ਼ ਕਰਾਂਗੇ ਜੀ।
ਹਾਂ। ਅੱਛਾ, ਇੱਕ ਸਵਾਲ ਮੇਰੇ ਜ਼ਿਹਨ ਦੇ ਵਿੱਚ ਆਇਆ ਜੀ, ਇਹ ਸਵਾਲ ਬੜਾ ਮਹੱਤਵਪੂਰਨ ਹੈ। ਸਪੋਜ਼ ਕਰੋ ਕਿਸੇ ਨੂੰ ਕੋਈ ਸੱਪ ਡੰਗ ਲੈਂਦਾ, ਬਾਈਟ ਕਰ ਲੈਂਦਾ, ਤੇ ਉਹ ਬੰਦਾ ਪਹਿਲ ਦੇ ਆਧਾਰ ਤੇ ਫਸਟ ਏਡ ਜਿਹਨੂੰ ਬੋਲਦੇ ਹਾਂ ਅਸੀਂ, ਕਿਉਂਕਿ ਡਾਕਟਰ ਕੋਲ ਜਾਣ ਨੂੰ ਦੇਖੋ ਘੰਟਾ, 2 ਘੰਟੇ, 3 ਘੰਟੇ ਵੀ ਲੱਗ ਸਕਦੇ ਆ, ਬੱਚੇ ਨੂੰ, ਬਜ਼ੁਰਗ ਨੂੰ, ਕਿਸੇ ਨੂੰ ਵੱਢ ਲਿਆ, ਤੇ ਉਹ ਪਹਿਲ ਦੇ ਆਧਾਰ ਤੇ ਕੀ ਕਰੇ ਤਾਂ ਜੋ ਉਹਦੀ ਜਾਨ ਬਚਾਈ ਜਾ ਸਕੇ?
ਜੀ ਜੀ ਜੀ। ਸਾਰੀ ਆਡੀਅੰਸ ਨੂੰ ਰਿਕਵੈਸਟ ਹੈ ਜੀ, ਜਿਹੜੇ ਇਹ ਜਿਹੜੀ ਗੱਲ ਅਸੀਂ ਕਹਿ ਰਹੇ ਹਾਂ ਜੀ, ਇਹ ਤੁਸੀਂ ਧਿਆਨ ਨਾਲ ਗੱਲ ਸੁਣਨੀ ਹੈ।
ਹਾਂ ਬਿਲਕੁਲ, ਇਹ ਸਾਹਮਣੇ ਦੇਖ ਕੇ ਦੱਸੋ ਜੀ। ਹਾਂ ਬਿਲਕੁਲ
ਜਿਹੜੇ ਬੰਦੇ ਨੂੰ ਫਸਟ ਟਰੀਟ ਮਿਲੇਗਾ ਉਹੀ ਬੰਦਾ ਬਚੇਗਾ ਜੀ, ਜਾਂ ਉਹ ਬੰਦਾ ਬਚੇਗਾ ਜਿਹਨੂੰ ਨੌਨ ਵੈਨੀਅਮ, ਜਿਹਦੇ ਵਿੱਚ ਜ਼ਹਿਰ ਨਹੀਂ, ਉਹ ਬੰਦਾ ਬਚ ਜਾਏਗਾ।
ਠੀਕ ਹੈ, ਨਹੀਂ ਹੋਏਗਾ। ਹਾਂ,
ਜੇ ਜ਼ਹਿਰੀਲਾ, ਹਾਂ, ਜ਼ਹਿਰੀਲਾ ਸੱਪ ਬਾਈਟ ਕਰੇਗਾ, ਜਿਹਨੂੰ ਫਸਟ ਟਰੀਟ ਮਿਲੇਗਾ, ਜੋ ਤੁਹਾਨੂੰ ਅਸੀਂ ਸਾਹਮਣੇ ਦਿਖਾਵਾਂਗੇ, ਇਹ ਫਸਟ ਟਰੀਟ ਮਿਲੇਗਾ, ਉਹ ਬੰਦਾ ਬਿਲਕੁਲ 99% ਖਤਰੇ ਤੋਂ ਬਾਹਰ ਹੋ ਜਾਏਗਾ ਜੀ।
ਪਰ ਡਰ ਨਾਲ ਮਰ ਜਾਂਦਾ ਜੀ ਬੰਦਾ। ਹਾਂ ਹਾਂ, ਠੀਕ ਹੈ, ਠੀਕ ਹੈ, ਹਾਂ ਬੋਲੋ ਬੋਲੋ। ਠੀਕ ਹੈ।
ਐਦਾਂ ਦੀ ਕੋਈ ਵੀ ਪੱਟੀ ਲੈ ਲੈਣੀ ਹੈ ਜੀ, ਆਪਣੇ ਪੱਗ ਬੰਨੀ ਹੈ, ਕੁਛ ਵੀ ਹੈ, ਕੁੜਤਾ ਇਹ, ਹਾਂਜੀ, ਉਸੇ ਟਾਈਮ ਜੇ ਹੱਥ ਤੇ ਜਾਂ ਪੈਰ ਤੇ ਬਾਈਟ ਕੀਤੀ ਹੈ ਜੀ, ਤਾਂ ਇਹ ਕਈ ਵਾਰ ਨਾ ਬੰਦੇ ਦੱਸਣ ਵਾਲੇ ਦੱਸਦੇ ਨੇ ਵੀ ਇੱਥੋਂ ਸ਼ੁਰੂ ਕਰ ਦਿਓ ਜੀ ਬੰਨਣਾ, ਐਦਾਂ ਨਹੀਂ ਜੀ, ਇਹ ਇੱਥੋਂ ਸ਼ੁਰੂ ਕਰਨਾ ਜੀ, ਸ਼ੋਲਡਰ ਤੋਂ, ਜੋ ਕਿ ਮੈਂ ਕਰਕੇ ਦਿਖਾ ਰਿਹਾ ਜੀ।
ਅੱਛਾ, ਪਰਨਾ ਬੰਨਿਆ, ਕੁਛ ਬੰਨਿਆ। ਹਾਂ ਹਾਂ ਹਾਂ, ਨਹੀਂ ਠੀਕ ਹੈ। ਹਾਂ ਹਾਂ, ਮੈਂ ਫੜਦਾ। ਅੱਛਾ, ਡੋਲੇ ਤੋਂ ਸ਼ੁਰੂ ਕਰਨਾ ਹੈ।
ਹਾਂ, ਬਸ ਇਹ ਬਸ ਇੱਕ ਵਾਰੀ ਫੜ ਲਿਆ ਜਿੱਦਾਂ ਜੀ, ਬਸ ਛੱਡ ਦਿਓ, ਹੁਣ ਤੁਸੀਂ ਛੱਡ ਦਿਓ ਜੀ, ਕਿਉਂਕਿ ਮੈਂ ਜੇ ਮੇਰੇ ਇਕੱਲੇ ਨੇ ਬਾਈਟ ਕੀਤੀ ਹੈ ਤਾਂ ਮੈਂ ਆਪਣਾ ਖੇਤ 'ਚ ਆ ਜਾਂ ਕਿਤੇ ਵੀ ਆ।
ਅੱਛਾ ਠੀਕ ਹੈ, ਬਿਲਕੁਲ ਤੁਸੀਂ ਹਾਂ ਆਪ ਦੱਸੋ।
ਇਹ ਦੇਖੋ ਜੀ, ਇਹ ਕੋਈ ਜ਼ਰੂਰੀ ਨਹੀਂ ਵੀ ਆਪਾਂ ਰੱਸੀ ਨਾਲ ਕੁਛ ਕੱਸ ਕੇ ਬੰਨਣਾ, ਇੱਦਾਂ ਦੀ ਕੋਈ ਗੱਲ ਨਹੀਂ ਜੀ।
ਜੀ,
ਇਹ ਬਸ ਇੱਦਾਂ ਉਹਨੂੰ ਹਲਕਾ ਹਲਕਾ ਇੱਧਰੋਂ ਬਲੱਡ ਆਪਣੇ ਇੱਧਰ ਨੂੰ ਆ ਗਿਆ ਜੀ।
ਹਾਂ,
ਇਹ ਬਸ ਇਸ ਤਰ੍ਹਾਂ ਬੰਨਣਾ ਜੀ। ਤੁਸੀਂ ਕਿਸੇ ਵੀ ਹਸਪੀਟਲ 'ਚ ਜਾਓਗੇ ਸਰਕਾਰੀ ਜ਼ਿਲ੍ਹੇ ਦੇ, ਤਾਂ ਡਾਕਟਰ ਵੀ ਤੁਹਾਨੂੰ ਸ਼ਾਬਾਸ਼ੀ ਦੇਗਾ ਕਿ ਤੁਸੀਂ ਕੰਮ ਬਹੁਤ ਵਧੀਆ ਕਰਕੇ ਆਏ ਹੋ, ਕਿਉਂਕਿ ਡਾਕਟਰ ਕਹਿੰਦੇ ਰੱਸੀ ਨਹੀਂ ਮਾਰਨੀ, ਉਹ ਰੱਸੀ ਮਾਰਨ ਵਾਲਾ ਬਿਲਕੁਲ ਗਲਤ ਗੱਲ ਹੈ ਜੀ।
ਅੱਛਾ, ਕੱਪੜਾ, ਪਰਨਾ, ਕੁਝ ਵੀ ਮਿਲ ਜੇ, ਉੱਪਰੋਂ ਸ਼ੁਰੂ ਕਰਨਾ, ਨੀਚੇ ਨੂੰ ਜਾਣਾ।
ਇਹ ਦੇਖੋ, ਹਾਂ, ਕੁਝ ਵੀ ਮਿਲ ਨੀਚੇ। ਇਹ ਦੇਖੋ ਜੀ, ਬਲੱਡ ਸਰਕਲ ਰੁਕ ਗਿਆ ਜੀ।
ਇੱਥੇ ਰੁਕ ਗਿਆ, ਬਿਲਕੁਲ ਠੀਕ ਹੈ ਤੁਹਾਡੀ।
ਠੀਕ ਹੈ ਜੀ। ਜੇ ਮੇਰੇ ਕੋਲ ਬਾਈਕ ਹੈ ਜਾਂ ਗੱਡੀ ਹੈ, ਜੇ ਮੈਨੂੰ ਬਾਈਟ ਹੋਈ ਹੈ, ਇਹਦੇ ਨਾਲ ਆਪਾਂ ਮੂਵਮੈਂਟ ਨਹੀਂ ਕਰਨੀ ਜੀ।
ਓਕੇ।
ਇੱਧਰਲੇ ਹੱਥ ਮੈਂ ਕਲੱਚ ਦੱਬ ਰਿਹਾ ਜੀ, ਤਾਂ ਮੇਰੇ ਬਹੁਤ ਚਾਂਸ ਘਟ ਜਾਣਗੇ ਜੀ, ਟਾਈਮ ਨਹੀਂ ਮਿਲੇਗਾ।
ਹਾਂ, ਬਲੱਡ ਨੂੰ ਪ੍ਰੈਸ਼ਰ ਨਹੀਂ ਦੇਣਾ। ਨੋ ਨੋ ਨੋ,
ਇੱਧਰ ਤੇ ਜਿਹੜਾ ਰੇਸ ਪਾ ਰਿਹਾ ਜੀ, ਕਲੱਚ ਦੱਬ ਰਿਹਾ, ਬ੍ਰੇਕ ਮਾਰ ਰਿਹਾ। ਸੋ ਦੋਸਤੋ, ਇਹ ਜ਼ਰੂਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਸੱਪ ਦੀ ਬਾਈਟ ਹੋ ਗਈ,
ਸਾਹਮਣੇ ਦੇਖ ਕੇ
ਇੱਦਾਂ ਰੱਖਣਾ ਜੀ ਹੱਥ।
ਠੀਕ ਹੈ।
ਉਠਾ ਕੇ, ਘਬਰਾਉਣਾ ਨਹੀਂ, ਘਬਰਾਉਣ ਦਾ ਆਟੋਮੈਟਿਕ ਹੋ ਜਾਂਦੀ ਹੈ।
ਹਾਂ ਵੀ ਬਲੱਡ ਤੇਜ਼ ਹੋ ਜਾਂਦਾ ਘਬਰਾਉਣ ਨਾਲ।
ਘਬਰਾਉਣਾ, ਇਦਾਂ ਰੱਖੋ ਜੀ।
ਠੀਕ ਹੈ।
ਕੋਈ ਵੀ ਕੋਲ ਬੰਦਾ ਖੜਾ ਹੈ, ਉਹਦੇ 'ਚ ਪੈਰੀ ਹੱਥ ਲਾਓ ਵੀ ਮੈਨੂੰ ਜ਼ਿਲ੍ਹੇ ਦਾ ਜਿਹੜਾ ਸਰਕਾਰੀ ਹਸਪੀਟਲ ਉੱਥੇ ਲੈ ਕੇ ਚੱਲ ਵੀ।
ਸਰਕਾਰੀ ਹੀ ਕਿਉਂ?
ਉੱਥੇ AS ਵੀ ਉਪਲਬਧ ਹੈ ਜੀ।
ਅੱਛਾ, ਬਿਲਕੁਲ, ਇਹ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਇਹ ਨਹੀਂ ਵੀ ਪ੍ਰਾਈਵੇਟ ਜਾਓ ਤੁਸੀਂ, ਉੱਥੇ ਜਿਹੜਾ ਇਹ ਕਹਿ ਰਹੇ ਆ ਐਂਟੀ ਸਨੇਕ ਵੈਨੀਅਮ ਇਹ ਮੌਜੂਦ ਹੈ, ਉੱਥੇ ਲੱਗੂਗਾ, ਸਰਕਾਰੀ ਹਸਪਤਾਲ ਜਾਣਾ।
ਵੈਨੀਅਮ ਉੱਥੇ ਉਪਲਬਧ ਹੈ,
ਅੱਗੇ ਜੀ।
ਬਲਕਿ ਇਸ ਤਰ੍ਹਾਂ ਕਰਨ ਦੇ ਨਾਲ ਉਹ ਬੰਦੇ ਦੀ ਜ਼ਿੰਦਗੀ ਬਚਾਈ ਸੀ। ਜੇ ਮਤਲਬ ਕਿ ਆਪਣੇ ਕੋਲ ਕੋਬਰਾ ਜੀ ਇਸ ਟਾਈਮ, ਜੇ ਇਹਨੇ ਬਾਈਟ ਕੀਤੀ ਹੈ, ਤਕਰੀਬਨ ਤਕਰੀਬਨ ਮੰਨਿਆ ਜਾਂਦਾ ਵੀ 35 ਤੋਂ 40 ਮਿੰਟ ਦਾ ਟਾਈਮ ਹੁੰਦਾ ਜੀ।
ਜੀ ਜੀ,
ਜੇ ਆਪਣੇ ਆਈ ਵੀ ਨਹੀਂ ਡੰਗ ਲੱਗਿਆ ਜੀ।
ਓਕੇ।
ਜੇ ਆਈ ਵੀ ਲੱਗਿਆ ਫਿਰ ਟਾਈਮ ਹੋਰ ਕੱਟ ਜਾਂਦਾ ਜੀ।
ਓਹੋ।
ਜਿਹਨੂੰ ਫਸਟ ਟ੍ਰੀਟ ਮਿਲ ਗਿਆ ਜੀ, ਠੀਕ ਹੈ ਜੀ, ਤਾਂ 90% ਪੂਰੇ ਚਾਂਸ ਨੇ ਕਿ ਉਹਨੂੰ ਕੁਝ ਨਹੀਂ ਹੋਏਗਾ ਜੀ।
ਠੀਕ ਹੈ, ਇਹ ਬੜੀ ਮਹੱਤਵਪੂਰਨ ਜਾਣਕਾਰੀ ਹੈ ਜੀ, ਆਪਣੇ ਦੋਸਤਾਂ 'ਚ ਵੀ ਇਹ ਜ਼ਰੂਰ ਸ਼ੇਅਰ ਕਰਿਓ, ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਜਿਹੜੇ ਅਜਿਹੇ ਇਲਾਕਿਆਂ 'ਚ ਰਹਿੰਦੇ ਆ ਜਿੱਥੇ ਆਮ ਸੱਪ ਦੇਖਣ ਨੂੰ ਮਿਲਦਾ, ਜਿਵੇਂ ਖੇਤਾਂ ਦੇ ਵਿੱਚ ਮਿਲਦਾ, ਸੈਲਰਾਂ ਦੇ ਵਿੱਚ ਮਿਲਦਾ, ਵੀਰਾਨ ਥਾਵਾਂ ਦੇ ਵਿੱਚ ਮਿਲਦਾ। ਸੋ ਹੁਣ ਤੁਹਾਨੂੰ ਮੈਂ ਉਹ ਚੀਜ਼ ਦਿਖਾਉਣ ਜਾ ਰਿਹਾ ਜਿਹਨੂੰ ਦੇਖ ਕੇ ਡਰ ਜ਼ਰੂਰ ਲੱਗੇਗਾ, ਪਰ ਇਹ ਦੇਖਣੀ ਵੀ ਜ਼ਰੂਰੀ ਹੈ ਕਿ ਕਿਹੜੇ ਕਿਸਮ ਦੇ ਸੱਪ ਹੁੰਦੇ ਆ। ਇੱਕ ਵੱਡਾ ਭੁਲੇਖਾ ਮੈਂ ਅੱਜ ਕੱਢਤਾ ਪ੍ਰਿਤਪਾਲ ਜੀ ਦੇ ਥਰੂ। ਇਹਨਾਂ ਨੇ ਇੱਕ ਜਾਣਕਾਰੀ ਜਿਹੜੀ ਸਾਨੂੰ ਦੇਤੀ ਹੈ, ਸਭ ਤੋਂ ਲਾਜ਼ਮੀ ਜਾਣਕਾਰੀ ਹੈ ਕਿ ਪੰਜਾਬ ਦੇ ਵਿੱਚ ਸਿਰਫ ਔਰ ਸਿਰਫ ਤਿੰਨ ਕਿਸਮਾਂ ਦੇ ਸੱਪ ਹੁੰਦੇ ਆ। ਜੇਕਰ ਤੁਹਾਨੂੰ ਕੋਈ ਸੱਪ ਲੜ ਜਾਵੇ ਤਾਂ ਤੁਸੀਂ ਕੀ ਕਰਨਾ ਹੈ, ਤੁਹਾਡੀ ਜ਼ਿੰਦਗੀ ਬਚੇਗੀ। ਘਬਰਾਉਣਾ ਨਹੀਂ, ਡਰਨਾ ਨਹੀਂ, ਮਤਲਬ ਕਾਹਲੇ ਨਹੀਂ ਪੈਣਾ। ਕੰਮ ਕੀ ਕਰਨਾ ਪ੍ਰਿਤਪਾਲ ਜੀ ਨੇ ਦੱਸਤਾ, ਇਹ ਤੁਸੀਂ ਸਾਰਿਆਂ ਨਾਲ ਸ਼ੇਅਰ ਕਰੋ।
ਤਿੰਨ ਕਿਸਮਾਂ ਜ਼ਹਿਰੀਲੀਆਂ ਨੇ ਜੀ ਪੰਜਾਬ 'ਚ।
ਹਾਂ।
ਚਾਰ ਕਿਸਮਾਂ ਨੇ ਜਿਨ੍ਹਾਂ ਦਾ ਕੋਈ ਖਤਰਾ ਨਹੀਂ ਜੀ।
ਕੋਈ ਖਤਰਾ ਨਹੀਂ।
ਜਿਹਨੂੰ ਰੈਟ ਸਨੇਕ ਕਹਿੰਦੇ ਆ ਜੀ, ਉਹਦੀ 6 ਤੋਂ 8 ਫੁੱਟ ਦੀ ਲੈਂਥ ਹੁੰਦੀ ਆ, ਲੋਕੀ ਮਿੱਟੀ ਖਾਣਾ ਕਹਿੰਦੇ ਆ, ਵੈਸੇ ਤਾਂ ਉਹ ਨਾਨ ਵੈਜ ਹੁੰਦਾ ਜੀ, ਉਹ ਮਿੱਟੀ ਨਹੀਂ ਖਾਂਦਾ ਜੀ।
ਹਾਂ ਹਾਂ। ਠੀਕ ਹੈ।
ਦੂਸਰਾ ਹੁੰਦਾ ਜੀ ਕਾਮਨ ਵੁਲਫ ਸਨੇਕ, ਜੋ ਰਸੋਈ ਤੇ ਬਾਥਰੂਮ ਦੇ ਵਿੱਚ ਛਿਪਕਲੀ ਖਾਣ ਵਾਸਤੇ ਆ ਜਾਂਦਾ ਜੀ।
ਠੀਕ ਹੈ।
ਜਾਮਣੀ ਰੰਗ ਦਾ ਹੁੰਦਾ ਤੇ ਵਾਈਟ ਵਾਈਟ ਨਿਸ਼ਾਨ ਹੁੰਦੇ ਆ ਜੀ।
ਹੂੰ ਹੂੰ ਹੂੰ।
ਇੱਕ ਹੁੰਦਾ ਜੀ ਚੈਕਡ ਕਿੱਲਬੈਕ, ਵਾਟਰ ਸਨੇਕ ਵੀ ਕਹਿੰਦੇ ਆ, ਉਹਦੇ ਵਿੱਚ ਵੀ ਜ਼ਹਿਰ ਨਹੀਂ ਹੁੰਦਾ।
ਅੱਛਾ,
ਇੱਕ ਹੁੰਦਾ ਜੀ ਸੈਂਡ ਬੋਆ, ਜੋ ਆਮ ਟਿੱਬਿਆਂ ਦੇ ਵਿੱਚ ਪਾਇਆ ਜਾਂਦਾ ਜੀ।
ਠੀਕ ਹੈ।
ਇਹ ਚਾਰ ਨਸਲਾਂ ਉਹ ਨੇ ਜਿਨ੍ਹਾਂ ਦੇ ਵਿੱਚ ਕੋਈ ਜ਼ਹਿਰ ਨਹੀਂ ਹੈਗਾ।
ਹਾਂ।
ਜਿਹੜੀਆਂ ਤਿੰਨ ਨਸਲਾਂ ਨੇ, ਕੋਬਰਾ, ਕਾਮਨ ਕਰੈਤ ਤੇ ਰਸਲ ਵੈਪਰ, ਇਹ ਆਪਣੇ ਪੰਜਾਬ 'ਚ ਸਿਰਫ ਤਿੰਨ ਨਸਲਾਂ ਨੇ, ਜਿਹਦੇ ਵਿੱਚੋਂ ਸਾਡੇ ਕੋਲ ਦੋ ਹੁਣ ਮੌਜੂਦ ਨੇ। ਚਾਰ ਕੋਬਰਾ ਨੇ ਸਾਡੇ ਕੋਲ, ਅਸੀਂ ਜੰਗਲ ਦੇ ਵਿੱਚ ਰਿਲੀਜ਼ ਕਰਨ ਵਾਸਤੇ ਆਏ ਹਾਂ ਇੱਕ ਸਾਡੇ ਕੋਲ ਇੰਡੀਆ ਦਾ ਸਭ ਤੋਂ ਖਤਰਨਾਕ ਕਾਮਨ ਕਰੈਤ, ਜੋ ਬਿਸਤਰ ਚੜ੍ਹ ਕੇ ਬਾਈਟ ਕਰਦਾ, ਸੋ ਉਸ ਤੋਂ ਵੀ ਬਚਿਆ ਜਾ ਸਕਦਾ ਹੈ।
ਜੀ। ਜੀ।
ਜੋ ਜਿਹੜੇ ਦਾ ਸਰਕਾਰੀ ਹਸਪੀਟਲ ਦੇ ਵਿੱਚ ਬੰਦਾ ਪਹੁੰਚ ਗਿਆ ਜੀ, ਮਤਲਬ ਹੀ ਨਹੀਂਗਾ, ਉਹਦੇ ASV anti snake ਵੈਨੀਅਮ ਸ਼ੁਰੂ ਹੋ ਗਿਆ ਤਾਂ ਜ਼ਹਿਰ ਦਾ ਅਸਰ ਖਤਮ ਹੋਣਾ ਸ਼ੁਰੂ ਹੋ ਗਿਆ ਨਾਲ ਦੀ ਨਾਲ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਹੁਣ ਅਸੀਂ ਸਨੇਕ ਰਿਲੀਜ਼ ਕਰਾਂਗੇ। ਨਾਗ ਪੰਚਮੀ ਦਾ ਦਿਨ ਹੈ, ਇਹਨਾਂ ਨੇ ਦਿਨ ਚੁਣਿਆ ਕਿਉਂਕਿ ਇਹ ਸੱਪਾਂ ਦੀ ਪੂਜਾ ਵੀ ਕਰਦੇ ਆ, ਕਿਉਂਕਿ ਦਿਨ ਰਾਤ ਉਹਨਾਂ ਦੇ ਨਾਲ ਕੰਮ ਕਰ ਰਹੇ ਆ, ਤਾਂ ਉਹਨਾਂ ਨੂੰ ਮੰਨਣਾ ਪੂਜਣਾ ਵੀ ਪਏਗਾ। ਪ੍ਰਿਤਪਾਲ ਜੀ ਦਾ ਨੰਬਰ ਅਸੀਂ ਨੀਚੇ ਵੀ ਦੇ ਦਾਂਗੇ, ਇਹਨਾਂ ਨੇ ਬੋਲ ਵੀ ਦਿੱਤਾ। ਜੇਕਰ ਤੁਹਾਡੇ ਆਲੇ ਦੁਆਲੇ ਕਿਤੇ ਤੁਹਾਨੂੰ ਸੱਪ ਦਿਖਦਾ ਹੈ, ਕਿਸੇ ਨੂੰ ਬਾਈਟ ਵੀ ਕਰਦਾ, ਉਹਦਾ ਅਸੀਂ ਫਾਰਮੂਲਾ ਦੱਸਤਾ। ਸੱਪ ਦਿਖਦਾ, ਉਹਨੂੰ ਮਾਰਨ ਦੀ ਬਜਾਏ ਇਹਨਾਂ ਨੂੰ ਕਾਲ ਕਰ ਦਿਓ। ਫ੍ਰੀ ਵੀ ਕੰਮ ਕਰਦੇ ਆ ਇਹ। ਜੇਕਰ ਇਹਨਾਂ ਦਾ ਖਰਚਾ ਹੁੰਦਾ ਸਿਰਫ ਉਨਾ ਹੀ ਲੈਂਦੇ ਆ, ਕੋਈ ਫਿਕਸ ਪੇ ਮਤਲਬ ਪੇਮੈਂਟ ਨਹੀਂ ਲੈਂਦੇ ਕਿ ਇੰਨੇ ਪੈਸੇ ਹੀ ਲੈਣੇ ਆ। ਸੋ ਇਹਨਾਂ ਦਾ ਨੰਬਰ ਨੋਟ ਕਰ ਲਓ ਜਰੂਰ। ਜੇਕਰ ਕੋਈ ਦਿਖਦਾ ਕਿਤੇ ਦੂਰ ਵੀ ਦਿਖਦਾ, ਆਪਾਂ ਇਹਨਾਂ ਨੂੰ ਦੱਸੀਏ ਤੇ ਸੱਪ ਨੂੰ ਵੀ ਬਚਾ ਲਈਏ। ਇਹਨਾਂ ਨੇ ਇਸ ਤਰ੍ਹਾਂ ਜੰਗਲਾਂ ਦੇ ਵਿੱਚ ਜਾ ਕੇ ਰਿਲੀਜ਼ ਕਰਨਾ ਹੁੰਦਾ, ਇਹ ਮਾਰਦੇ ਨਹੀਂ, ਜ਼ਹਿਰ ਨਹੀਂ ਕੱਢਦੇ, ਕੁਝ ਨਹੀਂ ਕਰਦੇ, ਇਦਾਂ ਛੱਡ ਦਿੰਦੇ ਆ। ਬਹੁਤ ਬਹੁਤ ਸ਼ੁਕਰੀਆ ਜੀ। ਹਾਂ, ਜੀਓ ਔਰ ਜੀਨੇ ਦੋ।
ਜੀਓ ਔਰ ਜੀਨੇ ਦੋ।
ਸੱਪ ਤੋਂ ਇੰਨਾ ਡਰੋ ਵੀ ਨਾ, ਠੀਕ ਹੈ ਡਰ ਲੱਗਦਾ ਹੈ।
ਸਭ ਨੂੰ ਅਧਿਕਾਰ ਹੈ ਜੀ, ਜੋ ਧਰਤੀ ਤੇ ਜੀਵ ਹੈ ਸਭ ਨੂੰ ਅਧਿਕਾਰ ਹੈ ਬਰਾਬਰ ਦਾ।
ਇਸ ਪ੍ਰਿਥਵੀ ਤੇ, ਹਾਂ, ਜਿਹੜਾ ਜੀਵ ਹੈ ਉਹਨੂੰ ਜੀਣ ਦਾ ਅਧਿਕਾਰ ਹੈ।
ਜਿੰਨਾ ਆਪਾਂ ਨੂੰ ਅਧਿਕਾਰ ਹੈ ਉਨਾ ਸੱਪ ਨੂੰ ਵੀ ਉਨਾ ਹੀ ਅਧਿਕਾਰ ਹੈ ਜੀ ਆਪਣੀ ਜ਼ਿੰਦਗੀ ਸਰਵਾਈਵ ਕਰਨ।
ਬਿਲਕੁਲ ਜੀ, ਪਰ ਡਰ ਹੈ, ਮੈਨੂੰ ਲੱਗਦਾ ਪ੍ਰਿਤਪਾਲ ਜੀ ਡਰ ਹੈ।
ਬਿਲਕੁਲ ਜੀ, ਬਿਲਕੁਲ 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 ਜੀ,
ਦੇਖੋ ਮੇਰੇ ਸਾਹਮਣੇ ਵੀ ਸੱਪ ਆ ਜਾਊਗਾ ਤਾਂ ਮੈਂ ਵੀ ਇੱਕਦਮ ਡਰ ਜਾਵਾਂਗਾ, ਪਰ ਹੁਣ ਤੁਸੀਂ ਦੱਸਿਆ ਤੇ ਥੋੜਾ ਜਿਹਾ ਮੇਰਾ ਡਰ ਖੁੱਲਿਆ।
ਹਾਂ ਬਿਲਕੁਲ,
ਮੈਨੂੰ ਲੱਗਦਾ ਵੀ ਮੈਨੂੰ ਹਰੇਕ ਸੱਪ ਤੋਂ ਨਹੀਂ ਡਰਨਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ ਜੀ, thank you.
Thank you sir.
ਠੀਕ ਹੈ ਜੀ, ਹੁਣ ਛੱਡੋ।
ਹਾਂਜੀ ਦੋਸਤੋ, ਆਪਾਂ ਛੱਡਣੇ ਜੀ 4 ਸਪੈਕਟੀਕਲ ਕੋਬਰਾ, ਭਾਰਤੀ ਨਾਗ। ਇਹ ਇੰਡੀਆ ਦਾ ਸਭ ਤੋਂ ਖਤਰਨਾਕ, ਜਿਹਨੂੰ ਕਹਿੰਦੇ ਆ ਜੀ ਕਾਮਨ ਕਰੈਤ। ਇਹ ਸੁੱਤੇ ਪਿਆਂ ਨਾਲ ਹੀ ਬੰਦੇ ਦੇ ਆ ਕੇ ਬਿਸਤਰ ਤੇ ਚੜ ਜਾਂਦਾ ਜੀ, ਤੇ ਇਹਦੀ ਪਹਿਚਾਣ ਬਣਾ ਕੇ ਰੱਖਣੀ ਹੈ। ਆਪਣੇ ਘਰਾਂ 'ਚ ਸਾਫ਼ ਸਫਾਈ ਰੱਖੋ। ਜਿਸ ਤਰ੍ਹਾਂ ਕਿ ਦੀਵਾਲੀ ਤੇ ਸਫਾਈ ਕੀਤੀ ਜਾਂਦੀ ਹੈ, ਆਪਾਂ ਕਹਿੰਦੇ ਜੀ ਜੂਨ ਦੇ ਮਹੀਨੇ ਸਫਾਈ ਕਰੋ। ਇਹ ਬਿਲਕੁਲ ਕਾਲਾ ਹੁੰਦਾ ਜੀ, ਵਿਦਆਊਟ ਫਣ ਹੁੰਦਾ, ਇਹਦੇ ਉੱਤੇ ਚਿੱਟੇ ਚਿੱਟੇ ਪੈਟਰਨ ਹਨ ਜੀ।
ਜੀ।
ਇਹਦੇ ਜਦੋਂ ਬਾਈਟ ਕਰਦਾ ਜੀ, 2 ਘੰਟੇ ਤੱਕ ਕੋਈ ਲੱਛਣ ਨਹੀਂ ਕਿਸੇ ਪ੍ਰਕਾਰ ਦਾ। 2 ਘੰਟਿਆਂ ਬਾਅਦ ਪੇਟ ਦੇ ਵਿੱਚ ਦਰਦ, ਉਲਟੀ, ਚੱਕਰ, ਘਬਰਾਹਟ। ਇਹ ਜਿਹੜੀ ਪਲਕ ਹੈ ਨਾ ਜੀ, ਆਪਣੇ ਆਪ ਗਿਰਨੀ ਸ਼ੁਰੂ ਹੋ ਜਾਏਗੀ।
ਜੀ। ਅੱਛਾ
ਬੰਦਾ ਅੱਖ ਖੋਲ੍ਹੇਗਾ, ਉਹਦੀ ਅੱਖ ਨਹੀਂ ਖੁੱਲੇਗੀ। 2 ਘੰਟਿਆਂ ਬਾਅਦ ਪੇਟ ਦੇ ਵਿੱਚ ਦਰਦ, ਉਲਟੀ, ਚੱਕਰ, ਘਬਰਾਹਟ। 2.5 ਘੰਟਿਆਂ ਦੇ ਵਿੱਚ ਵਿੱਚ ਬੰਦੇ ਨੂੰ ਵੈਂਟੀਲੇਟਰ ਚਾਹੀਦਾ ਜੀ, ਨਹੀਂ ਤਾਂ ਸਾਹ ਆਉਣਾ ਬੰਦ ਕਰ ਦਿੰਦਾ ਜੀ।
ਜੀ।
ਤੇ ਇਹਨੂੰ ਕਹਿੰਦੇ ਆ ਜੀ ਹਿੰਦੀ ਦੇ ਵਿੱਚ ਸੰਘ ਚੂੜ, ਇੰਗਲਿਸ਼ 'ਚ ਕਹਿੰਦੇ ਆ ਕਾਮਨ ਕਰੈਤ, ਤੇ ਪਿੰਡਾਂ 'ਚ ਕਹਿੰਦੇ ਆ ਕਾਲਾ ਕੌਡੀਆਂ ਵਾਲਾ।
ਜੀ, ਕਾਲਾ ਕੋਡੀਆਂ ਵਾਲਾ।
ਇਹ ਗਾਲ ਵੀ ਕੱਢੀ ਜਾਂਦੀ ਸੀ ਜੀ, ਤੇਰੇ ਲੜ ਜੇ ਕਾਲਾ ਕੌਡੀਆਂ ਵਾਲਾ, ਉਹ ਇਹੀ ਸ਼ਖਸ ਹੈ ਜੀ।
ਹਾਂ ਹਾਂ ਹਾਂ, ਇਹੀ ਹੈ। ਸੋ ਬੜੇ ਖਤਰਨਾਕ ਤੁਸੀਂ ਦੱਸਿਆ ਜੀ ਕਿ ਇਹ ਬਿਸਤਰ ਦੇ ਉੱਤੇ ਚੜ੍ਹ ਕੇ ਜਿਹੜਾ ਡੰਗਦਾ।
ਇਹ ਬਿਸਤਰ ਤੇ ਚੜ੍ਹ ਕੇ ਹੀ ਬਾਈਟ ਕਰਦਾ ਹੈ। ਸਭ ਤੋਂ ਨਹੀਂ ਨਹੀਂ ਗੱਲਾਂ ਕਹਿਣ ਦੀਆਂ ਨੇ ਜੀ, ਅਸੀਂ ਤਾਂ ਤੀਸਰੀ ਮੰਜ਼ਿਲ ਤੋਂ ਬੈਡਰੂਮ 'ਚੋਂ ਫੜਦੇ ਹਾਂ ਜੀ, ਲਾਈਵ ਟੈਲੀਕਾਸਟ ਦਿਖਾ ਦਾਂਗੇ ਜੀ।
ਇਹ ਅਕਸਰ ਕਿਹਾ ਜਾਂਦਾ ਵੀ ਮੰਜੇ ਤੇ ਸੱਪ ਚੜ੍ਹ ਨਹੀਂ ਸਕਦਾ ਇਹ। ਹਾਂ ਹਾਂ ਜੀ ਜੀ ਜੀ।
2 ਘੰਟੇ ਬਾਅਦ ਸਭ ਤੋਂ ਮਾੜੀ ਗੱਲ ਕੀ, ਜਦੋਂ ਇਹ ਬਾਈਟ ਕਰਦਾ ਨਾ ਤਾਂ ਫੈਂਕਸ ਦਾ ਨਿਸ਼ਾਨ ਬਣਦਾ, ਨਾ ਕੋਈ ਮੌਕੇ ਤੇ ਦਰਦ ਹੁੰਦਾ, ਕੁਛ ਵੀ ਨਹੀਂ ਹੁੰਦਾ ਜੀ।
ਅੱਛਾ,
2 ਘੰਟਿਆਂ ਬਾਅਦ ਪੇਟ 'ਚ ਦਰਦ, ਉਲਟੀ, ਚੱਕਰ, ਘਬਰਾਹਟ, ਪਲਕ ਆਪਣੇ ਆਪ ਗਿਰਨੀ ਸ਼ੁਰੂ ਹੋ ਜਾਏਗੀ। 2.5 ਘੰਟੇ 'ਚ ਵੈਂਟੀਲੇਟਰ ਚਾਹੀਦਾ ਜੀ ਬੰਦੇ ਨੂੰ। ਸੋ ਦੋਸਤੋ,
ਮਤਲਬ ਸਭ ਤੋਂ ਜ਼ਰੂਰੀ ਚੀਜ਼ ਇਹ ਹੈ, ਤੁਸੀਂ ਇਹ ਯਾਦ ਰੱਖਣਾ ਹੈ ਕਿ ਪਲਕਾਂ ਜਦੋਂ ਗਿਰਨੀਆਂ ਲੱਗੀਆਂ, ਪੇਟ ਦਰਦ ਕਰ ਰਿਹਾ।
ਰਾਤ ਨੂੰ ਪੇਟ ਦਰਦ ਕਰ ਰਿਹਾ, ਕਦੇ ਵੀ ਅਣਗਹਿਲੀ ਨਹੀਂ ਕਰਨੀ, ਉਹਦਾ ਕਾਰਨ ਹੋ ਸਕਦਾ।
ਹਾਂ
ਸੋ ਦੋਸਤੋ, ਇਹ ਸੱਪ ਇੰਡੀਆ ਦਾ ਸਭ ਤੋਂ ਖਤਰਨਾਕ ਕਾਮਨ ਕਰੈਤ।
ਜੀ, ਠੀਕ ਜੀ।
ਇਹ ਨਹੀਂਗਾ ਵੀ ਆਪਾਂ ਕਿਸੇ ਦੇ ਜਾ ਕੇ ਥੌਲਾ ਕਰਾਉਣ ਲੱਗ ਗਏ ਜੀ।
ਹੂੰ ਹੂੰ ਹੂੰ
ਕੋਈ ਬੰਦਾ ਕਹਿੰਦਾ ਮੈਂ ਇਹਦਾ ਝਾੜਾ ਕਰ ਦਿੰਦਾ ਜੀ।
ਹੂੰ
ਇਹਦਾ ਇਲਾਜ ਸਿਰਫ ਇੱਕੋ ਹੀ ਹੈ ਜੀ, ਬੰਨ ਲਗਾਉਣਾ, ਤੇ ਸਰਕਾਰੀ ਜ਼ਿਲ੍ਹੇ ਦਾ ਜਿਹੜਾ ਵਧੀਆ ਹਸਪੀਟਲ ਆਪਣੇ, ਜਿਵੇਂ ਰਜਿੰਦਰਾ ਜੀ ਪਟਿਆਲੇ ਤੋਂ ਆਪਾਂ ਬੋਲਦੇ ਹਾਂ, ਉੱਥੇ ASV anti snake venom ਉਪਲਬਧ ਹੁੰਦਾ ਜੀ, ਜੋ ਕਿ ਇਨਸਾਨਾਂ ਦੀ ਜ਼ਿੰਦਗੀ ਬਚਾਉਣ ਵਾਸਤੇ ਹੀ ਇਸਤੇਮਾਲ ਕੀਤਾ ਜਾਂਦਾ ਉਹ ਟੀਕਾ।
ਜੀ। ਹੂੰ ਜੀ, ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਇਹਨੂੰ ਹੁਣ ਆਪਾਂ ਇਹਦੀ ਰੀਅਲ ਦੁਨੀਆ 'ਚ ਛੱਡ ਰਹੇ ਹਾਂ ਜੀ।
ਜੀ ਜੀ, ਦਿਖਾ ਰਹੇ ਹੋ ਕਿਹੜੇ ਨੇ?
ਇੱਕ ਤਾਂ ਇਹਨਾਂ ਤੋਂ ਖਤਰਾ ਜੀ ਇਹ ਕੋਬਰਾ ਜੀ, ਨਿਊਰੋਟੌਕਸਿਨ ਫੁੱਲ ਜ਼ਹਿਰ ਜੀ।
ਅੱਛਾ ਜੀ।
ਫਿਰ ਵੀ ਇਹਦਾ 35 ਤੋਂ 40 ਮਿੰਟ ਦਾ ਟਾਈਮ ਹੁੰਦਾ ਬੰਦੇ ਕੋਲ, ਜਿਹਨੂੰ ਫਸਟ ਟ੍ਰੀਟ ਮਿਲ ਗਿਆ ਜਿਵੇਂ ਆਪਾਂ ਨੇ ਦੱਸਿਆ, ਤਾਂ ਐਡਾ ਕੋਈ ਖਤਰੇ ਵਾਲੀ ਗੱਲ ਨਹੀਂ।
ਜੀ ਜੀ। ਹੂੰ ਹੂੰ
ਜ਼ਿਲ੍ਹੇ ਦੇ ਸਰਕਾਰੀ ਹਸਪੀਟਲ ਦੇ ਵਿੱਚ ASV anti snake venom ਉਪਲਬਧ ਹੁੰਦਾ, ਜਾਣ ਸਾਰ ਪੂਰੀ ਦੇਖ ਰੇਖ ਹੁੰਦੀ ਹੈ ਜੀ, ਕਿਸੇ ਪ੍ਰਕਾਰ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ ਜੀ ਇਲਾਜ ਦੇ ਵਿੱਚ।
ਹੂੰ, ਠੀਕ ਹੈ।
ਦੇਖ ਲਓ, ਸ਼ੂਟ ਵਧੀਆ ਹੈਗਾ, ਤੁਸੀਂ ਬੈਕ ਕਰਕੇ ਦੇਖ ਲਓ ਚਾਹੇ।
ਨਾ ਨਾ, ਹੋ ਗਿਆ।
ਇੱਕ ਵਾਰ ਨਾ ਬਾਹਰ ਜਦੋਂ ਇਹ ਫਣ ਚੱਕ ਕੇ ਖੜ ਜਾਂਦਾ ਨਾ ਜੀ, ਫਿਰ ਚਾਹੇ ਡਾਂਗ ਲੈ ਕੇ ਕੀ ਬੰਦਾ ਪਿਸਤੌਲ ਲੈ ਕੇ ਵੀ ਅੱਜ ਇਹਨੂੰ ਕੋਈ ਡਰ ਨਹੀਂ ਬੰਦੇ ਤੋਂ ਜੀ, ਪਿੱਛੇ ਹੀ ਰਹਿਣਾ।
ਹਾਂ, ਇਹ ਬਲੈਕ ਕੋਬਰਾ ਜੀ ਜਿਹੜਾ ਹੁਣ ਇਸ ਵਕਤ ਰਿਲੀਜ਼ ਕੀਤਾ ਜਾ ਰਿਹਾ, ਇਹ ਸਭ ਤੋਂ ਖਤਰਨਾਕ ਮੰਨਿਆ ਜਾਂਦਾ ਸਾਡੇ ਦੇਸ਼ ਦੇ ਵਿੱਚ ਕਿ ਇਸ ਤੋਂ ਖਤਰਨਾਕ ਕੋਈ ਸਨੇਕ ਨਹੀਂ ਹੈ। ਆਹ ਦੇਖੋ, ਇਹ ਬਲੈਕ ਕੋਬਰਾ ਇਸ ਨੂੰ ਕਿਹਾ ਜਾਂਦਾ। ਪ੍ਰਿਤਪਾਲ ਜੀ ਇਹਨੂੰ ਫੜ ਕੇ ਰੈਸਕਿਊ ਕਰਕੇ ਜਿਹੜਾ ਹੈ ਇੱਥੇ ਰਿਲੀਫ ਕਰਦੇ ਆ, ਰਿਲੀਜ਼ ਕਰਦੇ ਆ ਇਹਨਾਂ ਨੂੰ। ਸੋ ਅੱਛੀ ਗੱਲ ਹੈ, ਤੇ ਤੁਸੀਂ ਵੀ ਇਸ ਗੱਲ ਦਾ ਖਿਆਲ ਰੱਖੋ, ਜੇਕਰ ਤੁਹਾਡੇ ਆਲੇ ਦੁਆਲੇ ਕੋਈ ਦਿਖਦਾ ਤੇ ਉਹਨੂੰ ਮਾਰੋ ਨਾ, ਕਿਰਪਾ ਕਰਕੇ ਇਹਨਾਂ ਨੂੰ ਬੁਲਾ ਲਓ ਜਾਂ ਤੁਸੀਂ ਉਹਨੂੰ ਟਾਈਮ ਦਿਓ, ਉਹ ਆਪਣੇ ਆਪ ਨਿਕਲ ਜਾਣਗੇ। ਇਹ ਧਰਤੀ ਇਹਨਾਂ ਦੀ ਹੈ।
ਥੋੜਾ ਨੇੜੇ ਕਰਕੇ ਦੇ ਲਓ। ਅੱਜ ਨਾਗ ਪੰਚਮੀ ਦਾ ਦਿਨ ਆ ਦੋਸਤੋ, ਜੇ ਕਿਸੇ ਦੇ ਘਰੇ ਆ ਜੇ ਡੱਬੇ 'ਚ ਪੇਟੀ 'ਚ ਪਾਉਣ ਦੀ ਕੋਸ਼ਿਸ਼ ਨਾ ਕਰਿਓ।
ਹਾਂ ਹਾਂ,
ਇਹਨਾਂ 'ਚ ਪਾਵਰ ਪਾਈ ਹੈ ਜੀ ਕੁਦਰਤ ਨੇ, ਤਾਂ ਜਦੋਂ ਫਿਰ ਇਨਸਾਨ ਇਹਨਾਂ ਦੇ ਨਾਲ ਕੋਈ ਚੌੜਬਾਜ਼ੀ ਕਰਦਾ ਤਾਂ ਕੁਦਰਤ ਫਿਰ ਉਹਦੀ ਸਾਰੀ ਪਾਵਰ ਕੱਢ ਦਿੰਦਾ ਜੀ।
ਠੀਕ ਹੈ।
ਇਹ ਜੀ ਸਪੈਕਟੀਕਲ ਕੋਬਰਾ।
ਸਪੈਕਟੀਕਲ ਕੋਬਰਾ, ਬੜੇ ਵੱਡੇ ਵੱਡੇ ਦਿਖ ਰਹੇ ਆ ਤਾਂ।
ਹਾਂਜੀ, ਆਪਣੇ ਭਾਰਤ ਦੇ ਵਿੱਚ ਜਿਸ ਤਰ੍ਹਾਂ ਕਿ ਨਾਗ, ਕਾਲਾ ਨਾਗ ਇਹ ਹੈ ਜੀ।
ਹੂੰ।